ਹੈਲੋ ਐਵਰੀਬਾਡੀ, ਹਾਂਜੀ, ਕੀ ਹਾਲ ਦੋਸਤੋ ਤੁਹਾਡੇ ਜੀ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ welcome ਹੈ ਤੁਹਾਡਾ ਆਪਣੇ ਦੂਜੇ ਵਲੌਗ ਦੇ ਵਿੱਚ। ਤੇ ਅੱਜ ਤੁਹਾਨੂੰ ਮੈਂ ਦੱਸੂੰਗਾ ਵੀ ਆਪਣੇ ਇੱਥੇ ਰੂਮਮੇਟ ਜਿਹੜਾ ਬੰਦਾ ਬਾਹਰ ਹੁੰਦਾ, ਉਹਦੀ ਲਾਈਫ ਕਿਵੇਂ ਦੀ ਆ। ਮੈਂ ਚਿੱਟੀ ਬਨੈਣ ਪਾਈ ਫਿਰਦਾ ਵਾਂ ਕਿਉਂਕਿ ਮੈਂ ਥੋੜ੍ਹਾ ਕੰਮ ਕਰਨ ਡਿਆ ਵਾਂ। ਤੁਹਾਨੂੰ ਦੱਸਦਾ ਵਾਂ ਕਿਹੜਾ ਕੰਮ ਕਰਨ ਡਿਆ ਵਾਂ ਤੇ ਰੂਮਮੇਟ ਤੁਹਾਨੂੰ ਮੈਂ ਦੱਸਦਾ ਵਾਂ ਕੀ ਕੁਛ ਕਰਨਾ ਪੈਣਾ ਬਾਹਰ ਵਾਲੇ ਬੰਦੇ ਰੂਮਮੇਟ ਨੂੰ। ਤੇ ਸੋ ਆਹ ਤੁਸੀਂ ਦੇਖ ਸਕਦੇ ਜੇ ਮੇਰੇ ਸਾਹਮਣੇ, ਆਹ ਵੇਖੋ, ਇਹ ਆਹ ਮੈਟ ਧੋਣ ਡਿਆ ਮੈਂ, ਰੂਮ ਦਾ ਮੈਟ ਆ। ਇੱਧਰਲੇ ਬੰਨੇ ਸਰਫ ਮਾਰਤੀ ਆ, ਥੋੜ੍ਹਾ ਚਿੱਟਾ ਲੱਗਣ ਡਿਆ ਨਾ, ਇੱਧਰ ਸਰਫ ਮਾਰਨੀ ਅਜੇ। ਤੇ ਤੁਹਾਨੂੰ ਮੈਂ ਸਹੀ ਦੱਸਾਂ ਨਾ ਮਿੱਤਰੋ, ਮੇਰਾ ਬਾਹਲਾ ਜ਼ੋਰ ਲੱਗਣ ਡਿਆ, ਬਾਹਾਂ ਮੇਰੀਆਂ ਫੁੱਲ ਗਈਆਂ ਜੇ, ਕਿਉਂਕਿ ਜਿਹਦੇ ਉੱਤੇ ਬੁਰਸ਼ ਮਾਰਨ ਡਿਆ ਨਾ, ਉਹ ਸਭ ਤੋਂ ਔਖਾ ਕੰਮ ਆ। ਤੇ ਬੁਰਸ਼ ਨਹੀਂ ਵੱਜਣ ਡਿਆ। ਮੈਟ ਆ, ਤੁਹਾਨੂੰ ਪਤਾ ਥੋੜ੍ਹਾ ਮੋਟਾ ਹੁੰਦਾ, ਇਹਦੇ ਉੱਤੇ ਬੁਰਸ਼ ਮਾਰਨਾ ਬੜਾ ਔਖਾ ਵਾ। ਨਾਲ ਨਾਲ ਪਾਣੀ ਪਾਉਣ ਡਿਆ ਵਾਂ, ਓਨੀ ਗਰਮੀ ਆ, ਗਰਮੀ ਵੀ ਪੂਰੀ ਆ, ਤੇ ਉਹ ਓਨਾ ਪਾਣੀ ਪਾਉਣਾ ਓਨਾ ਸੁੱਕ ਜਾਂਦਾ ਵਾ। ਤੇ ਬਾਕੀ ਤੁਹਾਨੂੰ ਮੈਂ ਇੱਕ ਵਾਰ ਕੰਪਨੀ ਦਾ ਥੋੜ੍ਹਾ ਜਿਹਾ ਨਜ਼ਾਰਾ ਵਿਖਾਉਣਾ, ਚੈੱਕ ਕਰੋ। ਉੱਦਾਂ ਦੇ ਬੂਟੇ ਬਹੁਤ ਸੋਹਣੇ ਬਣਾਏ ਉਹਨਾਂ ਆਪਣੇ ਤੇ। ਚਲੋ ਕਹਿੰਦੇ ਮਾੜਾ ਤਾਂ ਨਹੀਂ ਕਹਿੰਦੇ, ਮੈਂ ਸ਼ਾਇਦ ਵੇਖੇ ਤਾਂ ਨਹੀਂ ਇਦਾਂ ਦੇ ਬਣਾਏ ਬੁਣੇ ਸ਼ੇਪ। ਇਹਨਾਂ ਬੂਟੇ ਬਹੁਤ ਸੋਹਣੇ ਬਣਾਏ, ਇੱਧਰ ਵੇਖੋ। ਹੁਣ ਇੱਥੇ ਭੁੱਖ ਲੱਗ ਜੇ ਤੇ ਭਾਵੇਂ ਰੋਟੀ ਲਿਆ ਕੇ ਇਹਦੇ ਉੱਤੇ ਰੱਖ ਕੇ ਇੱਥੋਂ ਸਲੈਬ ਦਾ ਕੰਮ ਵੀ ਲੈ ਸਕਦੇ ਜੇ ਆਪਾਂ। ਕਰੋ ਗੱਲ। ਆਹ ਆਪਣੇ ਇੰਜੀਨੀਅਰ ਸਰ ਦਾ ਦਫ਼ਤਰ ਆ ਤੇ ਉਹਦੇ ਬੈਕ ਸਾਈਡ ਹੀ ਮੈਂ ਇੱਥੇ ਧੋਣ ਡਿਆ ਵਾਂ। ਜਦੋਂ ਕੱਲ੍ਹ ਨੂੰ ਕੈਮਰੇ ਵੇਖੂਗਾ, ਉਦੋਂ ਵੇਹਨੇ ਕੀ ਕਹਿੰਦਾ। ਆਹ ਦਫ਼ਤਰ ਦੇ ਬਾਹਰ ਵਾਰੀ ਧੋਣ ਡਿਆ ਮੈਂ। ਬਾਕੀ ਕੰਪਨੀ ਆਪਣੀ ਨਾ ਤੁਹਾਨੂੰ ਵਿਖਾਵਾਂ ਤੇ ਬਹੁਤ ਵੱਡੀ ਆ, ਬਹੁਤ ਜ਼ਿਆਦਾ ਵੱਡੀ ਕੰਪਨੀ ਆ। ਇੱਥੋਂ ਦੀਂਹਦੀ ਨਹੀਂ ਤੁਹਾਨੂੰ, ਮੈਂ ਦੂਜੇ ਪਾਰਟ ਦੇ ਵਿੱਚ ਨਾ ਉਹ ਕਲਿੱਪ ਜੋੜ ਦੂੰਗਾ ਤੇ ਉਹ ਮੈਂ ਤੁਹਾਨੂੰ ਕਲਿੱਪ ਜੋੜ ਦੂੰਗਾ ਨਵੀਂ ਇੱਕ, ਉਹਦੇ ਵਿੱਚ ਜਾ ਕੇ ਤੁਹਾਨੂੰ ਦੂਜੀ ਸਾਈਡ ਵਿਖਾਊਂਗਾ ਕੰਪਨੀ ਦੀ। ਬਹੁਤ ਵੱਡੀ ਕੰਪਨੀ ਹੈ ਜਿੱਥੇ ਮੈਂ ਕੰਮ ਕਰਨ ਡਿਆ ਵਾਂ। ਤੇ ਆਹ ਕੁਛ ਕਰਨਾ ਪੈਂਦਾ ਰੂਮਮੇਟ ਨੂੰ, ਕੰਮ ਬਹੁਤ ਕਰਨੇ ਪੈਂਦੇ। ਜ਼ਿੰਦਗੀ ਵੈਸੇ ਸੌਖੀ ਨਹੀਂ ਬਾਹਰ ਦੀ, ਪਰ ਜਿਹਨੂੰ ਘਰੇ ਮਜਬੂਰੀਆਂ ਵੀ ਦਿਸਦੀਆਂ ਨੇ, ਉਹਦੇ ਲਈ ਔਖੀ ਵੀ ਵੈਸੇ ਕੁਛ ਨਹੀਂ ਗੀ। ਤੇ ਕੰਮ ਤਾਂ ਕਰਨਾ ਪੈਣਾ, ਇੰਡੀਆ ਕਰ ਲਓ, ਇੱਥੇ ਕਰ ਲਓ, ਕਿਤੇ ਵੀ ਕਰ ਲਓ, ਕੰਮ ਕਰਨਾ ਪੈਣਾ। ਸੋ ਕੰਮ ਤੋਂ ਨਹੀਂ ਭੱਜਣਾ, ਡਟ ਕੇ ਮਿਹਨਤ ਕਰੋ। ਬਾਕੀ ਫਿਰ ਮਿਲਦੇ ਆਂ। ਹਾਂ, ਫਾਈਨਲੀ ਮੈਟ ਤੇ ਆਪਾਂ ਸਰਫ ਮਾਰ ਲਈ ਮਿੱਤਰੋ ਪੂਰੀ, ਤੇ ਹੁਣ ਵਾਰੀ ਆ ਇਹਨੂੰ ਧੋਣ ਦੀ। ਚੈੱਕ ਕਰੋ, ਹੁਣ ਬਸ ਇਹਨੂੰ ਆਪਾਂ ਧੋਣਾ ਵਾ। ਉਹਦੇ ਲਈ ਆਪਾਂ ਹੁਣ ਛੱਡਦੇ ਆਂ ਟੂਟੀ ਤੋਂ ਪਾਣੀ। ਲਓ ਜੀ, ਪਾਣੀ ਆਪਣਾ ਆ ਗਿਆ ਜੇ, ਹੁਣ ਇਹਨੂੰ ਆਪਾਂ ਧੋਂਦੇ ਆਂ। ਆਹ ਜਿਹੜੀ ਸਰਫ ਆ ਨਾ ਵਿੱਚੋਂ, ਆਹ ਕੱਢ ਦੇਣੀ ਆਪਾਂ।
ਲੈ, ਆਹ ਕੀ ਆ? ਆਹੋ ਯਾਰ, ਦੁੱਖ ਕਾਹੇ ਖਤਮ ਨਹੀਂ ਹੋਤਾ ਰੇ ਬਾਬਾ। ਕੀ ਕਰਾਂ ਯਾਰ ਮਿੱਤਰੋ, ਹੈ ਵੀ ਕੱਲਾ ਜੇ ਤੇ ਨਵਾਂ ਨਵਾਂ ਭੂਤ ਚੜ੍ਹਿਆ ਵਾ ਵਲੌਗਿੰਗ ਦਾ, ਤੇ ਉਹ ਵੀ ਜ਼ਰੂਰੀ ਆ। ਤੇ ਸਮਝ ਨਹੀਂ ਆਉਂਦੀ ਕੀਤਾ ਕੀ ਜਾਵੇ ਹੁਣ ਯਾਰ। ਚਲੋ ਆਪਾਂ ਐਂ ਕਰਦੇ ਆਂ ਵੀ ਮਿਲਦੇ ਆਂ ਤੁਹਾਨੂੰ ਪੂਰਾ ਮੈਟ ਧੋ ਕੇ। ਮੈਟ ਧੋ ਕੇ, ਤੁਹਾਨੂੰ ਪਤਾ ਮੈਂ ਕੱਲਾ ਵਾਂ, ਉਧਰੋਂ ਨਾਲੀ ਆਪਣੀ ਲੱਥ ਜਾਂਦੀ ਆ। ਤੇ ਮੈਟ ਧੋ ਕੇ ਤੇ ਇਹਨੂੰ ਵਾਸ਼ ਕਰਕੇ ਚੰਗੇ ਸੁੱਕਣੇ ਪਾ ਕੇ ਤੁਹਾਨੂੰ ਮੈਂ ਫੇਰ ਦੱਸਦਾ ਵਾਂ। ਤੇ ਮੈਂ ਅੱਜ ਪਰਨਾ ਵੀ ਨਹੀਂ ਬੰਨ੍ਹਿਆ ਕਿਉਂਕਿ ਅੱਜ ਛੁੱਟੀ ਸੀ, ਰੂਮ 'ਚ ਹਾਂ ਤੇ ਮੈਂ ਮਾਸਕ ਜਿਹੇ ਵਾਲੇ ਨੂੰ ਸਟਾਈਲ ਜਿਹੇ ਨਾਲ ਬੰਨ੍ਹ ਬੁੰਨ੍ਹ ਕੇ ਆ ਗਿਆ ਵਾਂ। ਮੈਟ ਮੂਟ ਹੀ ਧੋਣਾ ਆਪਾਂ ਜੇ, ਬੂਟ ਬਾਟ ਧੋਣੇ, ਬੜੇ ਕੰਮ ਪਏ ਅੱਜ, ਪੁੱਛੋ ਕੁਛ ਨਾ ਮਿੱਤਰੋ। ਤੇ ਬਾਕੀ ਤੁਹਾਨੂੰ ਮੈਂ ਇਹਨੂੰ ਸੁੱਕਣੇ ਪਾਉਣਾ ਤੇ ਉਦੋਂ ਬਾਕੀ ਮਿਲਦੇ ਆਂ ਨੈਕਸਟ ਸਟੈਪ ਦੇ ਵਿੱਚ। ਦੋਸਤੋ, ਥੱਕੀ ਦਾ ਬਹੁਤ ਜ਼ਿਆਦਾ ਜੇ। ਕਹਿ ਤੇ ਦਈਦਾ ਨਾ, ਬੜਾ ਕੰਮ ਔਖਾ ਜੇ। ਪੂਰਾ ਐਂ ਥਕਾ ਤਾ ਕਿਰਾਏ ਨੇ ਮੈਨੂੰ, ਪਰ ਕੀ ਕਰੀਏ, ਅਫਸੋਸ ਕਰਨਾ ਪੈਣਾ। ਚਲੋ। ਫਾਈਨਲੀ ਮਿੱਤਰੋ, ਤੇ ਆਹ ਮੈਟ ਮੈਂ ਬਾਹਰੋਂ ਲੈ ਆਇਆ ਜਿਹੜਾ ਆਪਾਂ ਸੁਬਹ ਧੋਤਾ ਸੀ, ਤੇ ਹੁਣ ਆਪਾਂ ਇੱਥੇ ਵਿਛਾਉਣਾ ਵਾ। ਵਿਛਾਉਣਾ ਆਪਾਂ ਇਸ ਕਰਕੇ ਆ ਵੀ ਇਹ ਨਾ ਆਹ ਵਾਈਟ ਆ ਮੈਟ, ਤੇ ਜਿੱਥੇ ਮਾੜਾ ਮੋਟਾ ਪੈਰ ਲੱਗਦਾ ਜਾਂ ਕਿਤੇ ਰੋਟੀ ਪਾਣੀ ਖਾਂਦਿਆਂ ਮਾੜਾ ਮੋਟਾ ਡਿੱਗ ਪੈਂਦਾ, ਦਾਗ ਪੈ ਜਾਂਦਾ। ਇਸ ਕਰਕੇ ਆਪਾਂ ਉਹ ਕਲਰਫੁੱਲ ਜਿਹਾ ਵਿਛਾਉਣਾ। ਉਹ ਸਵੇਰ ਦਾ ਧੋਤਾ, ਹੁਣ ਚੁੱਕ ਕੇ ਖਿਲਾਰਾ, ਫੇਰ ਆਪਾਂ ਸਾਰਾ ਰੂਮ ਆਪਦਾ ਸਵਾਰਨਾ। ਤੇ ਦੇਖ ਸਕਦੇ ਤੁਸੀਂ ਕਾਫੀ ਕੰਮ ਆਪਣਾ। ਤੇ let's go, ਕਰਦੇ ਆਂ ਸਟਾਰਟ ਤੇ ਤੁਹਾਨੂੰ ਵਿਖਾਉਂਦੇ ਆਂ ਕੀ ਅਮਲਾ। ਨਾਲ ਵਿਛਾ ਦੇਣਾ, ਜੁਆਇੰਟ ਕਰ ਦੇਣਾ। ਤੇ ਆਹ ਵੇਖੋ, ਇੰਨਾ ਸੋਹਣਾ ਲੱਗਣ ਡਿਆ ਪਿਆ ਨਾ। ਤੇ ਇਹਦੇ ਨਾਲ ਹੀ ਆਪਾਂ ਨਾ ਹੋਰ ਸੋਹਣਾ ਕਰ ਦੇਣਾ ਵਾ। ਬਸ ਥੋੜ੍ਹਾ ਜਿਹਾ ਟਾਈਮ, ਸੈੱਟ ਕਰ ਦੇਣਾ ਸਾਰਾ ਕੁਛ।